Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਗੱਲ ਹੋਏਗੀ ਅੰਮ੍ਰਿਤਪਾਲ ਨੂੰ ਲੈ ਕੇ ਅਤੇ ਉਸ ਦੇ ਵਿੱਚ ਦਿਖਦੇ ਅਕਾਲੀ ਦਲ ਦੇ ਦੂਹਰੇ ਮਾਪਦੰਡਾਂ ਦੀ। ਪਹਿਲਾਂ ਖਬਰ ਸੰਖੇਪ ਤੇ ਫਿਰ ਦਿਆਂਗੇ ਵਿਸਤਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੰਟਰੋਲ ਕੀਤੀ ਜਾਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਵਾਰਿਸ ਪੰਜਾਬ ਦੇ ਦਸ ਕੈਦੀਆਂ ਇਨਕਲੂਡਿੰਗ ਅੰਮ੍ਰਿਤਪਾਲ ਸਿੰਘ ਸੰਧੂ ਉੱਤੇ ਹੁਣ ਤੱਕ ਤਰੇਹਠ ਲੱਖ ਰੁਪਏ ਤੋਂ ਵੱਧ ਖਰਚ ਕੀਤਾ। SGPC ਦੀ ਕਮਾਈ ਗੁਰੂ ਦੀ ਗੋਲਕ ਚੋਂ ਆਉਂਦੀ ਹੈ। ਇਹ ਪੈਸਾ ਕੈਦੀਆਂ ਦੇ ਪਰਿਵਾਰਾਂ ਵੱਲੋਂ ਮੁਲਾਕਾਤਾਂ ਜਿਹੜੀਆਂ ਕੀਤੀਆਂ ਗਈਆਂ ਨੇ ਜਾਂ ਫਿਰ ਵਕੀਲਾਂ ਨੂੰ ਫੀਸ ਦਿੱਤੀ ਗਈ ਹੈ, ਉਸ ਦੇ ਉੱਤੇ ਕੀਤਾ ਗਿਆ ਹੈ। SGPC ਦੇ ਸੈਕਟਰੀ ਪ੍ਰਤਾਪ ਸਿੰਘ ਨਾਲ ਜਦੋਂ ਅਸੀਂ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਡਿਬਰੂਗੜ੍ਹ 'ਚ ਬੰਦ ਮੁੰਡਿਆਂ ਤੇ ਖਰਚਾ SGPC ਕਰ ਰਹੀ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਅਜਨਾਲਾ ਵਿਖੇ ਜਿਹੜੀ ਘਟਨਾ ਫਰਵਰੀ ਤੇਈ ਦੋ ਹਜ਼ਾਰ ਤੇਈ ਨੂੰ ਵਾਪਰੀ ਸੀ, ਉਸ ਦੇ ਵਿੱਚ ਫਸੇ ਸਾਰੇ ਮੁੰਡਿਆਂ ਦਾ ਖਰਚਾ ਵੀ SGPC ਕਰ ਰਹੀ ਹੈ, ਉਹਨਾਂ ਦੇ ਪਰਿਵਾਰਾਂ ਦਾ ਖਰਚਾ ਵੀ SGPC ਚੁੱਕ ਰਹੀ ਹੈ, ਵਕੀਲਾਂ ਤੇ ਵੀ ਅਸੀਂ ਖਰਚਾ ਕਰ ਰਹੇ ਹਾਂ, ਪ੍ਰਤਾਪ ਸਿੰਘ ਨੇ ਸਾਨੂੰ ਟੈਲੀਫੋਨ ਤੇ ਦੱਸਿਆ। ਪਰ ਜਨਤਾ ਤੌਰ ਤੇ ਦੋਸਤੋ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਵਾਰਿਸ ਪੰਜਾਬ ਦਾ ਵਿਰੋਧ ਕਰਦਾ ਹੈ, ਅੰਮ੍ਰਿਤਪਾਲ ਸਿੰਘ ਸੰਧੂ ਦਾ ਵੀ ਵਿਰੋਧ ਕਰਦਾ ਹੈ। ਅੱਗੇ ਚੱਲ ਕੇ ਤੁਹਾਨੂੰ ਇਹਦੇ ਵਿਵਰਣ ਦਿਆਂਗੇ। ਆਓ ਹੁਣ ਦਿੰਦੇ ਹਾਂ ਖਬਰ ਦੇ ਵਿਸਤਾਰ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ SGPC ਰਾਹੀਂ ਗੁਰੂ ਦੀ ਗੋਲਕ ਚੋਂ ਪੈਸੇ ਖਰਚ ਕੇ ਅੰਮ੍ਰਿਤਪਾਲ ਅਤੇ ਉਸ ਦੇ ਟੋਲੇ ਦੀ ਸਪੋਰਟ ਕਰ ਰਿਹਾ ਹੈ ਅਤੇ ਦੂਜੇ ਪਾਸੇ ਅੰਮ੍ਰਿਤਪਾਲ ਦਾ ਜਨਤਕ ਤੌਰ ਤੇ ਯਾਨੀ ਕਿ ਫॉर ਪਬਲਿਕ ਕੰਜ਼ੰਪਸ਼ਨ ਵਿਰੋਧ ਵੀ ਕਰ ਰਿਹਾ ਹੈ। ਆਓ ਤੁਹਾਨੂੰ ਕੁਝ ਵੀਡੀਓਗ੍ਰਾਫਿਕ ਐਵੀਡੈਂਸ ਵਿਖਾਉਂਦੇ ਹਾਂ ਜੋ ਕਿ ਪ੍ਰੈਸ ਕਾਨਫਰੰਸਿਸ ਵਿੱਚੋਂ ਲਿਆ ਗਿਆ ਹੈ। ਪਹਿਲੀ ਵੀਡੀਓ ਵੇਖੋ, ਸੁਖਬੀਰ ਬਾਦਲ ਜਨਾਬ ਜੀ ਕੀ ਕਹਿ ਰਹੇ ਨੇ।
ਅੱਜ ਪੰਜਾਬ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੈ। ਕਈ ਇੰਡਸਟਰੀਜ਼ ਆਏ, ਉੱਥੋਂ ਟੈਲੀਫੋਨ ਆਇਆ, ਉਹ ਕਹਿੰਦੇ ਜੀ ਸਾਨੂੰ ਤਾਂ ਧੱਕੇ ਨਾਲ ਕਹਿ ਰਿਹਾ ਕਿ ਐਮਓਯੂ ਸਾਈਨ ਕਰੋ, ਪਰ ਅਸੀਂ ਨਹੀਂ ਕਰਨਾ ਚਾਹੁੰਦੇ। ਜਿਹੋ ਜਿਹੀ ਹਾਲਾਤ ਭਗਵੰਤ ਬੇਈਮਾਨ ਨੇ ਪੰਜਾਬ ਬਣਾਤੀ, ਸਾਨੂੰ ਇੱਥੇ ਰਹਿਣਾ ਮੁਸ਼ਕਲ ਹੈ। ਮੈਂ ਕੱਲ ਵੀ ਕਿਹਾ ਸੀ, ਪੰਜਾਬ ਤਾਂ ਬਚੂਗਾ ਜੇ ਇੱਥੇ ਪੰਜਾਬ 'ਚ ਭਾਈ ਅਮਨ ਸ਼ਾਂਤੀ ਰਹੂਗੀ, ਆ ਗੁੰਡਾਗਰਦੀ ਖਤਮ ਹੋਊਗੀ। ਅੱਜ ਗੁੰਡਾਗਰਦੀ ਦਾ ਰਾਜ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਤੇ ਅਕਾਲੀ ਦਲ ਜੋ ਅਸਲੀ ਵਾਰਿਸ ਜੇ ਪੰਜਾਬ ਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ, ਜੋ ਸਾਰੇ ਭਰਾਵਾਂ ਨੂੰ ਇਕੱਠੇ ਰੱਖ ਕੇ ਪੰਜਾਬ ਨੂੰ ਬਚਾਉਣਾ ਚਾਹੁੰਦੀ ਹੈ। ਤੇ ਆਹੀ ਕਾਰਨ ਹੈ ਅਸੀਂ ਹਰ ਕੁਝ ਕੁਰਬਾਨ ਕਰਾਂਗੇ ਆਪਣੇ ਪੰਜਾਬ ਵਾਸਤੇ।
ਸੀ ਮੈਂ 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 ਇੱਕ ਮਿੰਟ ਜਵਾਬ ਦੇਣਾ ਚਾਹਣਾ। ਮੈਂ ਸਿੱਖ ਸੰਗਤ ਦੀ ਭਾਵਨਾ ਦੱਸ ਰਿਹਾ, ਸ਼੍ਰੋਮਣੀ ਅਕਾਲੀ ਦਲ
ਪਰਚਾ ਦਿੱਤਾ ਹੈ, ਪ੍ਰੋਟੈਸਟ ਕਰਨਾ ਚਾਹੀਦਾ ਹੈ, ਪਰ ਐ ਨਹੀਂ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਢਾਲ ਬਣਾ ਕੇ ਪਿੱਛੇ ਪਿੱਛੇ ਤੁਸੀਂ ਜਾਓ ਤੇ ਅੱਗੇ ਪਿੱਛੇ ਲੁੱਕੇ ਤੇ ਨਾਲੇ ਅੱਗੇ ਅੱਗੇ ਕਿਰਪਾਨਾਂ ਲੈ ਕੇ ਉਹ ਥਾਣੇ 'ਚ ਲੈ ਜਾਓ, ਜਿੱਥੇ ਸ਼ਰਾਬਾਂ ਪਈਆਂ, ਚਿੱਟੇ ਪਏ ਆ, ਸਾਰਾ ਕੁਝ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਉੱਥੇ ਲੈ ਕੇ ਗਏ ਹੋ। ਗੱਲ ਹੈ, ਅੱਜ ਹਜ਼ਾਰਾਂ ਸਿੰਘ ਸਭਾਵਾਂ ਨੇ ਮੈਨੂੰ ਟੈਲੀਫੋਨ ਕੀਤਾ ਕਿ ਤੁਸੀਂ ਕੀ ਕਰ ਰਹੇ ਹੋ। ਆ ਮੈਂ ਸਿੱਖ ਸੰਗਤ ਦੀ ਭਾਵਨਾ ਦੱਸ ਰਿਹਾ।
ਲਓ ਹੁਣ ਦੋਸਤੋ ਵਾਰੀ ਹੈ ਬਿਕਰਮਜੀਤ ਸਿੰਘ ਮਜੀਠੀਏ ਦੀ ਗੱਲ ਸੁਣਨ ਦੀ। ਵੇਖੋ ਕਿਵੇਂ ਇਹ ਨੇਤਾ ਤੁਹਾਨੂੰ ਕੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਧਿਆਨ ਨਾਲ ਸੁਣਿਓ।
ਵੀ ਅਸੀਂ ਦਸ ਮਿੰਟ 'ਚ ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ, ਵੀ ਅਸੀਂ ਦਸ ਮਿੰਟ 'ਚ ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ। ਜੇ ਡੀਜੀਪੀ ਦੀਆਂ ਲੱਤਾਂ ਕਮਜ਼ੋਰ ਹੋ ਗਈਆਂ ਨਾ, ਕਹਿ ਦੇਵੇ, ਹੱਥ ਖੜੇ ਕਰ ਦੇਵੇ, ਅਸੀਂ ਦਸ ਮਿੰਟ 'ਚ ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ ਜਿਹੜਾ ਆਪਦਾ ਦੇਸ਼ ਦਾ ਮਾਹੌਲ ਖਰਾਬ।
ਲੋ ਦੋਸਤੋ, ਤੁਸੀਂ ਵੇਖਿਆ ਇੱਕ ਪਾਸੇ ਅੰਮ੍ਰਿਤਪਾਲ ਦੀ ਨਿੰਦਿਆ ਤੇ ਦੂਜੇ ਪਾਸੇ ਉਹ ਤੇ ਰੁਪਈਏ ਖਰਚ ਕੀਤੇ ਜਾ ਰਹੇ ਨੇ। ਸੁਖਬੀਰ ਬਾਦਲ ਜੀ ਨੇ ਕਿਹਾ ਭਗਵੰਤ ਮਾਨ ਬੇਈਮਾਨ ਦੀ ਸਰਕਾਰ ਫੇਲ ਹੈ, ਮਾਹੌਲ ਖਰਾਬ ਹੋ ਗਿਆ ਤੇ ਇਕਨੋਮੀ ਸਟੇਟ ਦੀ ਖਰਾਬ ਹੋ ਗਈ, ਵਿਗੜ ਗਈ ਤੇ ਜਿਹੜਾ ਸਨਅਤਕਾਰ ਹੈ ਸੂਬਾ ਛੱਡ ਕੇ ਭੱਜ ਰਿਹਾ, ਬਾਹਰ ਜਾ ਰਿਹਾ। ਤੇ ਫਿਰ ਅੱਗੇ ਮਜੀਠੀਏ ਨੇ ਗੱਲ ਸਿਰੇ ਲਾਤੀ, ਕਹਿੰਦਾ ਜੀ ਜੇ ਸਾਨੂੰ ਦਸ ਮਿੰਟ ਮਿਲਣ ਅਸੀਂ ਇਹਨੂੰ ਬੰਦੇ ਦਾ ਪੁੱਤ ਬਣਾ ਦਈਏ। ਤੁਸੀਂ ਸਭ ਕੁਝ ਵੀਡੀਓਗ੍ਰਾਫਿਕ ਐਵੀਡੈਂਸ ਰਾਹੀਂ ਦੇਖ ਲਿਆ। ਸੋ ਇੱਥੇ ਹੁਣ ਲੋੜ ਪੈਣੀ ਹੈ ਕਿ ਤੁਸੀਂ ਆਪਣਾ ਦਿਮਾਗ ਵਰਤ ਕੇ, ਮਾਈਂਡ ਸੈਟ ਵਰਤ ਕੇ ਇਹ ਸੋਚੋ ਇਹ ਤੁਹਾਨੂੰ ਕਿਵੇਂ ਗੁੰਮਰਾਹ ਕਰ ਰਹੇ ਨੇ। ਜਿਵੇਂ ਅਸੀਂ ਖਬਰ ਦੀ ਸ਼ੁਰੂਆਤ ਕੀਤੀ ਕਿ ਦੂਹਰੇ ਮਾਪਦੰਡ, ਇਸ ਪਾਰਟੀ ਦੇ ਦੂਹਰੇ ਮਾਪਦੰਡ ਨੇ ਅਤੇ ਇੱਕ ਪਾਸੇ ਇਸੇ ਟੋਲੇ ਦੀ ਹਮਾਇਤ, ਦੂਜੇ ਪਾਸੇ ਇਸੇ ਟੋਲੇ ਦੀ ਨਿੰਦਿਆ ਤੇ ਜੋ ਪਬਲਿਕ ਨੂੰ ਦੱਸਿਆ ਜਾ ਰਿਹਾ ਕੁਝ ਹੋਰ ਤੇ ਐਸਜੀਪੀਸੀ ਰਾਹੀਂ ਚੁੱਪ ਚਪੀਤੇ ਜੋ ਕੀਤਾ ਜਾ ਰਿਹਾ ਹੈ ਉਹ ਕੁਝ ਹੋਰ।
ਭਾਵੇਂ ਸਿਰਫ ਇੰਨਾ ਹੀ ਕਿਹਾ ਜਾ ਰਿਹਾ ਹੈ ਕਿ ਵਕੀਲਾਂ ਦਾ ਖਰਚਾ ਅਸੀਂ ਕਰਾਂਗੇ, ਪਰ ਵਕੀਲਾਂ ਦੇ ਨਾਲ ਨਾਲ ਇਹਨਾਂ ਨੂੰ ਪੁੱਛੋ, ਤਰੇਹਠ ਲੱਖ ਰੁਪਈਆ ਵਕੀਲਾਂ ਨੂੰ ਫੀਸ ਦਿੱਤੀ ਆ ਤੁਸੀਂ? ਇਹ ਜਿਹੜੇ ਵਕੀਲ ਨੇ, ਇਹਨਾਂ ਚੋਂ ਇੱਕ ਵਕੀਲ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਉਹ ਇਹੋ ਜਿਹੇ ਕੇਸਿਸ ਦੇ ਵਿੱਚ, ਪੰਥਕ ਮਾਮਲਿਆਂ ਨਾਲ ਜੁੜੇ ਹੋਏ ਹਿਊਮਨ ਰਾਈਟਸ ਦੇ ਕੇਸਿਸ ਵਿੱਚ ਉਹ ਫੀਸ ਲੈਂਦਾ ਹੀ ਨਹੀਂ। ਤੇ ਫਿਰ ਬਾਕੀ ਰਹਿ ਗਏ ਦੋ ਵਕੀਲ, ਉਹਨਾਂ ਦੇ ਨਾਮ ਵੀ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ। ਤੇ ਇਹ ਖਰਚਾ ਚਾਹੀਦਾ S G P C ਨੂੰ ਇਹਦੀ ਡਿਟੇਲ ਜਨਤਕ ਕਰੇ। ਆਹ ਦੋਸਤੋ, ਹੁਣ ਤੁਹਾਨੂੰ ਦੱਸ ਦਿੰਦੇ ਆ, ਇਹ ਜਿਹੜੇ N S A ਡੈਥ ਨਿਊਜ਼ ਨੇ, ਇਹਨਾਂ ਨੇ ਰਿਹਾ ਕਦੋਂ ਕਦੋਂ ਹੋਣਾ। ਐਨ ਐਸ ਏ ਦਾ ਕਾਨੂੰਨ ਕੁਛ ਦੇਰ ਲਈ ਅਮੈਂਡ ਕੀਤਾ ਗਿਆ ਸੀ। ਉਦੋਂ ਇਹਦੇ ਵਿੱਚ ਇੱਕ ਕੈਦੀ ਨੂੰ ਦੋ ਸਾਲ ਲਈ ਨਜ਼ਰਬੰਦ ਕੀਤਾ ਜਾ ਸਕਦਾ ਸੀ, ਪਰ ਉਹ ਅੱਤਵਾਦ ਦੇ ਦੌਰਾਨ ਸੀ ਤੇ ਉਦੋਂ ਬਾਅਦ ਫਿਰ ਉਹ ਅਮੈਂਡਮੈਂਟ ਖਤਮ ਹੋ ਗਈ, ਮਤਲਬ ਕਿ ਉਹਦਾ ਟਾਈਮ ਲੰਘ ਗਿਆ। ਹੁਣ ਐਨ ਐਸ ਏ ਦੇ ਤਹਿਤ ਕੈਦ ਸਿਰਫ ਇੱਕ ਸਾਲ ਹੁੰਦੀ ਆ ਤੇ ਇੱਕ ਸਾਲ ਤੋਂ ਬਾਅਦ ਆਟੋਮੈਟਿਕਲੀ ਉਹਦੀ ਰਿਹਾਈ ਹੋਣੀ ਹੁੰਦੀ ਆ। ਇਸ ਜਿਹੜਾ ਕੈਦੀ ਹੁੰਦਾ ਐਨ ਐਸ ਏ 'ਚ ਬੰਦ, ਉਹਦੇ ਵਾਸਤੇ ਇੱਕ ਐਡਵਾਈਜ਼ਰੀ ਬੋਰਡ ਬਣਿਆ ਹੁੰਦਾ, ਜਿਹਦੇ ਚੇਅਰਮੈਨ ਹਾਈ ਕੋਰਟ ਦੇ ਮੌਜੂਦਾ ਜਾਂ ਰਿਟਾਇਰਡ ਜੱਜ ਸਾਹਿਬ ਹੁੰਦੇ ਆ। ਤੇ ਜੇ ਕੈਦੀ ਚਾਹੇ ਕਿ ਮੈਨੂੰ ਤੁਸੀਂ ਗਲਤ ਫੜਿਆ, ਉਹਨੂੰ ਚੈਲੰਜ ਕਰ ਸਕਦਾ ਆਪਦੀ ਗ੍ਰਿਫਤਾਰੀ ਨੂੰ। ਸੋ ਇਹਨਾਂ ਕੈਦੀਆਂ ਦੇ ਵਿੱਚੋਂ ਸਿਰਫ ਚਾਰ ਨੇ ਚੈਲੰਜ ਨਹੀਂ ਕੀਤਾ, ਛੇ ਕੈਦੀਆਂ ਨੇ ਆਪਣੀ ਐਨ ਐਸ ਏ ਦੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਬੋਰਡ ਦੇ ਅੱਗੇ, ਪਰ ਬੋਰਡ ਨੇ ਕਿਹਾ ਕਿ ਤੁਹਾਡੀ ਗ੍ਰਿਫਤਾਰੀ ਸਹੀ ਹੋਈ ਆ, ਸਟੇਟ ਕੋਲ ਤੁਹਾਡੇ ਵਿਰੁੱਧ ਪੁਖਤਾ ਸਬੂਤ ਨੇ। ਫਿਰ ਇਹਨਾਂ ਕੈਦੀਆਂ ਨੇ ਹਾਈ ਕੋਰਟ ਦੇ ਵਿੱਚ ਐਡਵਾਈਜ਼ਰੀ ਬੋਰਡ ਦੇ ਫੈਸਲੇ ਨੂੰ ਚੈਲੰਜ ਕੀਤਾ। ਮਾਮਲਾ ਹਾਈ ਕੋਰਟ ਦੇ ਵਿੱਚ ਲਟਕਿਆ ਹੋਇਆ, ਅਖੀਰਲਾ ਫੈਸਲਾ ਹਜੇ ਤੱਕ ਆਇਆ ਨਹੀਂ। ਹੁਣ ਤੁਹਾਨੂੰ ਵੇਰਵੇ ਦਿੰਦੇ ਆ ਕਿ ਕਿਹੜੇ ਕਿਹੜੇ ਕੈਦੀ ਕਦੋਂ ਕਦੋਂ ਛੱਡੇ ਜਾਣੇ ਆ। ਪਹਿਲਾਂ ਸਭ ਤੋਂ ਇੰਪੋਰਟੈਂਟ ਬੰਦੇ ਦੀ ਗੱਲ ਕਰਦੇ ਆ, ਉਹ ਹੈ ਜੀ ਅੰਮ੍ਰਿਤਪਾਲ ਸਿੰਘ, ਪ੍ਰਧਾਨ ਵਾਰਿਸ ਪੰਜਾਬ ਦੇ। ਉਹਦੀ ਰਿਹਾਈ ਐਕਸਪੈਕਟਡ ਆ ਅਪ੍ਰੈਲ ਚੌਵੀ ਦੋ ਹਜ਼ਾਰ ਚੌਵੀ ਨੂੰ। ਜਿਹੜੇ ਲੋਕਾਂ ਨੇ ਮਾਰਚ ਅਠਾਰਾਂ ਦੋ ਹਜ਼ਾਰ ਤੇਈ ਦੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ, ਉਹਨਾਂ ਦੇ ਨਾਂ ਹੈਗੇ ਨੇ ਜੀ ਸਰਬਜੀਤ ਸਿੰਘ ਆਲਸੋ ਕਾਲਡ ਦਲਜੀਤ ਸਿੰਘ ਕਲਸੀ, ਬਸੰਤ ਸਿੰਘ, ਗੁਰਮੀਤ ਸਿੰਘ ਬੁੱਕਣਵਾਲਾ, ਗੁਰਿੰਦਰ ਸਿੰਘ ਔਜਲਾ, ਭਗਵੰਤ ਸਿੰਘ ਪ੍ਰਧਾਨ ਮੰਤਰੀ, ਬੜਾ ਪਪੂਲਰ ਸੀ ਪ੍ਰਧਾਨ ਮੰਤਰੀ, ਫਿਰ ਇਹਨੂੰ ਭੱਜਦਾ ਵੇਖਿਆ ਹੋਣਾ ਤੁਸੀਂ, ਉਹ ਜਿਹੜੀਆਂ ਖੇਤ ਦੇ ਵਿੱਚ ਵੀਡੀਓ ਸੀ, ਤੁਹਾਨੂੰ ਯਾਦ ਕਰਾ ਦਿਆਂ ਮੈਂ ਕਿਹਾ, ਐਂਡ ਕੁਲਵੰਤ ਸਿੰਘ ਰੌਂਕੀ।
ਤੇ ਪਪਲਪ੍ਰੀਤ ਸਿੰਘ ਜਿਹੜਾ ਗ੍ਰਿਫਤਾਰ ਹੋਇਆ ਨੌ ਅਪ੍ਰੈਲ ਦੋ ਹਜ਼ਾਰ ਤੇਈ ਨੂੰ, ਉਹ ਵੱਖਰਾ ਗ੍ਰਿਫਤਾਰ ਹੋਇਆ ਸੀ। ਉਹਦੀ ਜਿਹੜੀ ਰਿਲੀਜ਼ ਆ ਉਹ ਅਪ੍ਰੈਲ ਦਸ ਦੋ ਹਜ਼ਾਰ ਚੌਵੀ ਨੂੰ ਹੋਣੀ ਬਣਦੀ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਜਿਨ੍ਹਾਂ ਨੇ ਆਪਣੀ ਗ੍ਰਿਫਤਾਰੀ ਨੂੰ ਚੈਲੰਜ ਨਹੀਂ ਕੀਤਾ, ਉਹ ਸੀਗੇ ਅੰਮ੍ਰਿਤਪਾਲ ਸਿੰਘ ਸੰਧੂ, ਉਹਦਾ ਜਿਹੜਾ ਚਾਚਾ ਜੀ ਸੀਗੇ ਹਰਜੀਤ ਸਿੰਘ ਅਤੇ ਫਿਰ ਵਰਿੰਦਰ ਸਿੰਘ ਫੌਜੀ। ਜਿਵੇਂ ਮੈਂ ਪਹਿਲਾਂ ਦੱਸਿਆ, ਅੰਮ੍ਰਿਤਪਾਲ ਦੀ ਰਿਹਾਈ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ, ਸਾਲ ਪੂਰਾ ਹੋ ਜਾਊਗਾ। ਤੇ ਜਿਹੜਾ ਪਹਿਲਾ ਬੈਚ ਛੇ ਕੈਦੀਆਂ ਦਾ ਸੀ, ਉਹਨਾਂ ਦੀ ਰਿਹਾਈ ਮਾਰਚ ਅਠਾਰਾਂ ਦੋ ਹਜ਼ਾਰ ਚੌਵੀ ਨੂੰ ਤੈਅ ਹੈ। ਪਪਲਪ੍ਰੀਤ ਦੀ ਰਿਹਾਈ ਜਿਵੇਂ ਮੈਂ ਪਹਿਲਾਂ ਦੱਸਿਆ ਅਪ੍ਰੈਲ ਦਸ ਨੂੰ, ਤੇ ਹਰਜੀਤ ਸਿੰਘ ਦੀ ਰਿਹਾਈ ਜਿਹੜੇ ਚਾਚਾ ਜੀ ਹੈ ਅਪ੍ਰੈਲ ਚਾਰ ਨੂੰ, ਵਰਿੰਦਰ ਸਿੰਘ ਫੌਜੀ ਨੇ ਬਾਹਰ ਆਉਣਾ ਹੈ ਮਾਰਚ ਸਤਾਈ ਨੂੰ। ਹੁਣ ਇਹ ਤਾਂ ਤੁਹਾਨੂੰ ਡਿਟੇਲ ਦੇਤੀ ਤੇ ਇਹਨਾਂ ਦੇ ਜਿਹੜੇ ਵਕੀਲ ਸਾਹਿਬ ਨੇ ਉਹਨਾਂ ਦੇ ਤੁਹਾਨੂੰ ਨਾਂ ਦੱਸ ਦਿੰਦੇ ਆ। ਇਹਨਾਂ ਦੇ ਵਿੱਚ ਸਭ ਤੋਂ ਅੱਗੇ ਜੀ ਵਿਪਨ ਘਈ ਤੇ ਉਹਨਾਂ ਦਾ ਜਿਹੜਾ ਜੂਨੀਅਰ ਆ ਇਮਾਨ ਸਿੰਘ, ਫਿਰ ਉਦੋਂ ਬਾਅਦ ਹਿਊਮਨ ਰਾਈਟਸ ਐਡਵੋਕੇਟ ਨਵਕਿਰਨ ਸਿੰਘ, ਫਿਰ ਸਿਮਰਨਜੀਤ ਸਿੰਘ ਹਿਊਮਨ ਰਾਈਟਸ ਦੇ ਜਿਹੜੇ ਵਕੀਲ ਨੇ। ਸੋ ਇਹਨਾਂ ਵਕੀਲਾਂ ਨੇ ਇਹਨਾਂ ਦੀਆਂ ਜਿਹੜੀਆਂ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪਾਈਆਂ ਅਤੇ ਉਹਦੀ ਪੈਰਵਾਈ ਕਰ ਰਹੇ ਨੇ। ਹੁਣ ਇਸੇ ਖਬਰ ਦੇ ਉੱਤੇ ਆਪਾਂ ਤੁਹਾਨੂੰ ਕੁਝ ਛੁੱਟ-ਪੁੱਟ ਗੱਲਾਂ ਅੰਮ੍ਰਿਤਪਾਲ ਨਾਲ ਸੰਬੰਧਿਤ ਦੱਸਦੇ ਹਾਂ ਜੀ। ਇਸ ਟੀਮ ਦੇ ਕੋਲ ਦੋ WhatsApp facility ਵਾਲੇ ਮੋਬਾਈਲ ਨੇ ਡਿਬਰੂਗੜ੍ਹ ਜੇਲ੍ਹ 'ਚ ਅਨਆਫੀਸ਼ੀਅਲੀ। ਇੱਕ ਮੋਬਾਈਲ ਦੱਸਿਆ ਜਾਂਦਾ ਹੈ ਕਿ ਸਿਰਫ ਅੰਮ੍ਰਿਤਪਾਲ ਸਿੰਘ ਵਰਤਦਾ ਤੇ ਦੂਜਾ WhatsApp facility ਵਾਲਾ ਮੋਬਾਈਲ ਫੋਨ ਬਾਕੀ ਦੇ ਨੌ ਬੰਦੇ ਵਰਤਦੇ ਆ। ਇਹਨਾਂ ਦੀ ਗੱਲਬਾਤ ਵੱਖ-ਵੱਖ ਲੋਕਾਂ ਨਾਲ, ਲੀਡਰਾਂ ਨਾਲ ਹੁੰਦੀ ਰਹਿੰਦੀ ਹੈ, ਸਾਨੂੰ ਦੱਸਿਆ ਗਿਆ। ਸੋ ਇਹ ਵੀ ਦੱਸਿਆ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਗੱਲ ਇੱਕ ਕੇਂਦਰੀ ਸਿੱਖ ਸਿਆਸਤਦਾਨ ਨਾਲ ਹੁੰਦੀ ਆ, ਜਿਹੜਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇੰਪੋਰਟੈਂਟ ਅਹੁਦੇ ਤੇ ਪਹਿਲਾਂ ਨਿਯੁਕਤ ਰਿਹਾ। ਤੇ ਅੱਗੇ ਦੱਸਦੇ ਹਾਂ ਜੀ, ਇਹ ਵੀ ਸਾਨੂੰ ਪਤਾ ਲੱਗਿਆ ਕਿ ਜਦੋਂ ਅੰਮ੍ਰਿਤਪਾਲ ਦੀ ਘਰਵਾਲੀ ਵਾਈਫ ਯੂਕੇ ਜਾਣਾ ਚਾਹੁੰਦੀ ਸੀ, ਪਰ ਉਹ ਅੰਮ੍ਰਿਤਪਾਲ ਨੂੰ ਪਸੰਦ ਨਹੀਂ ਸੀ, ਕਿਉਂਕਿ ਉੱਥੇ ਜੋ ਇੱਕ ਵਿਅਕਤੀ ਜੋ ਖਾਲਿਸਤਾਨੀ ਸੀਗਾ ਮਿਸਟਰ ਖਾਂਡਾ ਖੰਡਾ, ਉਹਦਾ ਮੌਤ ਹੋਈ ਤੇ ਉਹ ਫਿਰ ਉੱਥੇ ਭੋਗ ਤੇ ਜਾਣਾ ਚਾਹੁੰਦੀ ਸੀ। ਤਾਂ ਅੰਮ੍ਰਿਤਪਾਲ ਨੇ ਸਾਨੂੰ ਦੱਸਿਆ ਗਿਆ ਇੱਕ ਇਹੋ ਜਿਹੇ ਸ਼ਖਸ ਵੱਲੋਂ ਜਿਹੜਾ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਜਾ ਕੇ ਕਈ ਵਾਰੀ ਮਿਲ ਕੇ ਆਇਆ। ਉਹਨਾਂ ਨੇ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਵਾਈਫ ਖੰਡੇ ਦੇ ਭੋਗ ਤੇ ਜਾਵੇ, ਕਿਉਂਕਿ ਉੱਥੇ ਉਹ ਭਾਵੁਕ ਹੋ ਕੇ ਕੁਝ ਵੀ ਕਹਿ ਸਕਦੀ ਹੈ ਜਿਹਦੇ ਨਾਲ ਮੁਸ਼ਕਲਾਂ ਵੱਧ ਸਕਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਆਪਣੇ ਪ੍ਰਤੱਖ ਸਾਹਮਣੇ ਆਏ ਦੂਹਰੇ ਮਾਪਦੰਡਾਂ ਬਾਰੇ ਸਪਸ਼ਟੀਕਰਨ ਦੇਵੇ।
ਜਾਂ ਫਿਰ ਕਹੇ ਕਿ ਪਹਿਲਾਂ ਸਾਡੇ ਤੋਂ ਗਲਤੀ ਹੋ ਗਈ, ਅਸੀਂ ਅੰਮ੍ਰਿਤਪਾਲ ਦੀ ਟੀਮ ਦਾ ਵਿਰੋਧ ਕੀਤਾ, ਪਰ ਹੁਣ ਅਸੀਂ ਉਹਦੀ ਹਮਾਇਤ ਕਰਦੇ ਹਾਂ, ਅਸੀਂ S G P C ਰਾਹੀਂ ਉਸ ਤੇ ਖਰਚਾ ਕਰਵਾ ਰਹੇ ਹਾਂ ਤੇ ਸਾਨੂੰ ਪਹਿਲੀ ਗਲਤੀ ਲਈ ਮਾਫੀ ਦਿੱਤੀ ਜਾਏ। ਜਾਂ ਤਾਂ ਇਹ ਰੁਖ ਅਖਤਿਆਰ ਕਰੇ ਤੇ ਆਪਣੇ ਸਟੈਂਡ ਨੂੰ ਸਪਸ਼ਟ ਕਰੇ। ਪੁਆਇੰਟ ਨੰਬਰ ਦੋ, S G P C ਤਰੇਹਠ ਲੱਖ ਤੋਂ ਵੱਧ ਖਰਚੇ ਗਏ ਪੈਸੇ ਦੇ ਵਿਵਰਣ ਯਾਨੀ ਕਿ ਡਿਟੇਲਸ ਜਨਤਕ ਕਰੇ, ਕਿਉਂਕਿ ਇਹ ਪੈਸਾ ਗੁਰੂ ਦੀ ਗੋਲਕ ਦਾ, ਇਹ ਸੰਗਤ ਦਾ ਪੈਸਾ ਤੇ ਸੰਗਤ ਨੂੰ ਪੂਰਾ ਹੱਕ ਹੈ ਕਿ ਉਹਦਾ ਜਿਹੜਾ ਵਿਵਰਣ ਹੈ ਉਹ ਡਿਟੇਲ 'ਚ ਲਵੇ। ਇਹ ਕਹਿਣਾ ਠੀਕ ਨਹੀਂ ਹੋਏਗਾ ਕਿ ਜਦੋਂ ਸਾਲ ਬਾਅਦ ਹਿਸਾਬ ਕਿਤਾਬ ਕਰਾਂਗੇ ਦੱਸ ਦਿਆਂਗੇ, ਉਹ ਗੱਲ ਰੋਲ ਖੁੱਲ ਜਾਂਦੀ ਹੈ। ਪੁਆਇੰਟ ਨੰਬਰ ਤਿੰਨ, ਸ਼੍ਰੋਮਣੀ ਅਕਾਲੀ ਦਲ ਆਪਣੇ ਅੰਮ੍ਰਿਤਪਾਲ ਦੇ ਨਾਲ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਬਾਰੇ ਜਲਦ ਵਾਈਟ ਪੇਪਰ ਜਾਰੀ ਕਰੇ ਕਿ ਉਹਦਾ ਅੰਮ੍ਰਿਤਪਾਲ ਦੇ ਟੋਲੇ ਨਾਲ ਕੀ ਰਿਸ਼ਤਾ ਜਾਂ ਉਸ ਦੀ ਸਪੋਰਟ ਕਰਦਾ ਨਹੀਂ ਕਰਦਾ, ਉਹਦੇ ਪ੍ਰਤੀ ਕੀ ਰੁਖ ਰੱਖਦਾ ਜਾਂ ਹੁਣ ਅੱਗੇ ਤੋਂ ਰੱਖੇਗਾ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਿਰਦਾਰ ਨੂੰ ਜਨਤਾ ਜਨਾਰਦਨ ਚੰਗੀ ਤਰ੍ਹਾਂ ਸਮਝ ਸਕੇ। ਇਹਨਾਂ ਬੇਨਤੀਆਂ ਦੇ ਨਾਲ ਮੈਂ ਰਜਿੰਦਰ ਸਿੰਘ ਤੱਗੜ ਇਜਾਜ਼ਤ ਮੰਗਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।